ਹਾਂਜੀ ਪ੍ਰਧਾਨ ਜੀ, ਅੱਜ ਮੰਡੀ ਦੇ ਵਿੱਚ ਕਿਸ ਸੰਬੰਧ 'ਚ ਹੋਏ ਇਕੱਠੇ?
ਅੱਜ ਅਸੀਂ ਜਿਹੜਾ ਆਪਣਾ ਮੋਰਚਾ ਚੱਲ ਰਿਹਾ ਨਾ, ਤਿੰਨ ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਸਿੰਘੂ ਬਾਰਡਰ ਤੇ, ਖਨੌਰੀ ਬਾਰਡਰ ਤੇ ਅਤੇ ਇਹ ਡੱਬਵਾਲੀ ਚੱਲ ਰਿਹਾ ਹੈ। ਇੱਕ ਰ- ਰਤਨਪੁਰਾ ਪੈਂਦਾ ਅ, ਆਪਣੇ ਰਾਜਸਥਾਨ ਦਾ, ਉੱਥੇ ਲਗਾਤਾਰ ਤਿੰਨ ਮਹੀਨਿਆਂ ਤੋਂ ਉੱਪਰ ਹੋ ਗਿਆ ਸਮਾਂ। ਇਹ ਮੋਰਚੇ ਦੇ ਲਈ ਸਾਡੇ ਸਾਥੀਆਂ ਨੇ ਇਟਲੀ ਦੇ ਇਟਲੀ ਦਾ ਬਰੇਸੀਆ ਤੋਂ ਦੇ ਪਿੰਡ ਹੈ ਆਪਣਾ ਕੰਸੋਨਾ, ਉੱਥੇ ਤੇ ਕੁਛ ਮਦਦ ਭੇਜੀ ਹੈ, ਦਾਲਾਂ ਤੇ ਕੋਈ ਘਿਓ ਦਾ ਟੀਨ ਹੈ ਤੇ ਸੋਇਆਬੀਨ ਦੀਆਂ ਬੜੀਆਂ। ਇਹਨਾਂ ਸਾਥੀਆਂ ਨੇ ਅੱਗੇ ਵੀ ਪਹਿਲਾਂ ਵੀ ਭੇਜੀ ਸੀਗੀ ਮਦਦ ਤੇ ਕੁਛ ਕਣਕ ਹੈ ਜਿਹੜੇ ਸਾਡੇ ਸਾਥੀਆਂ ਨੇ ਇੱਥੇ ਇਕੱਠੀ ਕੀਤੀ ਸੀ। ਇਹ ਅੱਜ ਅਸੀਂ ਮੋਰਚੇ 'ਚ ਭੇਜਣ ਦੇ ਲਈ ਇੱਥੇ ਪਹੁੰਚੇ ਸੀਗੇ। ਅਸੀਂ ਉਹਨਾਂ ਦਾ ਸਾਥੀਆਂ ਦਾ ਧੰਨਵਾਦ ਧੰਨਵਾਦ ਕਰਦੇ ਹਾਂ ਜਿਹੜੇ ਇਟਲੀ ਦੇ ਪਿੰਡਾਂ 'ਚ ਉੱਥੇ ਰਹਿੰਦੇ ਹੋਏ ਵੀ ਸਾਡੇ ਇਸ ਮੋਰਚਿਆਂ ਪ੍ਰਤੀ ਸੁਚੇਤ ਨੇ, ਸਾਡੀ ਮਦਦ ਕਰਦੇ ਨੇ। ਇਹਦੇ 'ਚ ਇੱਕ ਯੋਗਦਾਨ ਸਾਡਾ ਸਾਥੀ ਆ ਅਮਰਗੜ੍ਹ ਤੋਂ ਗੁਰਪ੍ਰੀਤ ਸਿੰਘ ਗੁਰੀ, ਉਹਦੇ ਸਹਿਯੋਗ ਨਾਲ ਇਹ ਸਾਡੇ ਕੋਲ ਪਹੁੰਚੀ ਹੈ। ਅਸੀਂ ਇਸ ਨੂੰ ਕੱਲ੍ਹ ਨੂੰ ਆ ਗੱਡੀ ਦੇ ਰਾਹੀਂ ਸ਼ੰਭੂ ਸ਼ੰਭੂ ਕਲਾਂ ਦੀ ਸੰਗਤ ਹੈ ਨਾ ਜਿਹੜੀ, ਉਹ ਹਰ ਰੋਜ਼ ਲੰਗਰ ਲੈ ਕੇ ਆਉਂਦੀ ਹੈ, ਉਹਨਾਂ ਕੋਲ ਪਹੁੰਚਾ ਰਹੇ ਹਾਂ ਤਾਂ ਕਿ ਉਹ ਜਿਹੜੀ ਲੰਗਰ ਦੀ ਸਪਲਾਈ ਹੈ ਉਹ ਜਾਰੀ ਰੱਖ ਸਕਣ, ਕਿਉਂਕਿ ਸਾਡੀ ਫਰਜ਼ ਬਣਦੇ ਨੇ ਜੇ ਅਸੀਂ ਲੰਗਰਾਂ ਦੀ ਸਪਲਾਈ ਨੂੰ ਨਿਰੰਤਰ ਜਾਰੀ ਰੱਖਣਾ ਨਾ, ਤਾਂ ਸਾਨੂੰ ਲੰਗਰ ਵਾਸਤੇ ਜਿਹੜੀਆਂ ਸੇਵਾਵਾਂ ਉਹ ਜ਼ਰੂਰੀ ਭੇਜਦੇ ਰਹਿਣਾ ਚਾਹੀਦਾ। ਬਾਕੀ ਸੰਗਤ ਨੂੰ ਵੀ ਇਹੀ ਬੇਨਤੀ ਹੈ ਕਿ ਮੋਰਚਾ ਸਾਡਾ ਬਹੁਤ ਲੰਮਾ ਚੱਲ ਰਿਹਾ, ਚੱਲਣਾ ਵੀ ਅਜੇ ਇਹਨੇ ਲੰਮਾ। ਇਸ ਕਰਕੇ ਬਾਕੀ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਭਾਈ ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਕਰਦੇ ਆ ਕਰ- ਕਰੋ। ਦੂਜੀ ਇੱਕ ਬੇਨਤੀ ਸਾਡੀ ਹੋਰ ਹੈ, ਸਾਡੇ ਪ੍ਰਧਾਨ ਜੀ ਨੇ ਵੀ ਕੀਤੀ ਸੀਗੀ, ਕਿਉਂਕਿ ਜਦੋਂ ਮੋਰਚਾ ਸ਼ੁਰੂ ਹੋਇਆ ਨਾ, ਪਹਿਲਾਂ ਪਹਿਲਾਂ ਜਿਹੜੇ ਸੁਰੱਖਿਆ ਬਲ ਸੀਗੇ ਉਹਨਾਂ ਨੇ ਬਹੁਤ ਧੱਕਾ ਕੀਤਾ। ਖਨੌਰੀ ਬਾਰਡਰ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉੱਥੇ ਬਹੁਤ ਟਰੈਕਟਰ ਸੀਗੇ ਜਿਹੜੇ ਜਿਹਨਾਂ ਦਾ ਨੁਕਸਾਨ ਹੋਇਆ ਔਰ ਗੱਡੀਆਂ ਦਾ ਵੀ ਹੋਇਆ। ਇਹ ਘੱਟ ਤੇ ਘੱਟ ਵੀ ਸਾਡਾ ਸਾਡਾ ਪੰਤਾਲੀ ਪੰਜਾਹ ਲੱਖ ਦਾ ਨੁਕਸਾਨ ਸੀਗਾ, ਜਿਹੜੀ ਭਰਪਾਈ ਕਰਨਾ ਸਾਡਾ ਫਰਜ਼ ਬਣਦਾ ਕਿਸਾਨਾਂ ਦੀ। ਉਹਦੇ ਵਾਸਤੇ ਵੀ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਸਹਿਯੋਗ ਦੇ ਦੇ ਸਕੋ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਕਿ ਅਸੀਂ ਉਹਨਾਂ ਕਿਸਾਨਾਂ ਦੀ ਭਰਪਾਈ ਕਰ ਸਕੀਏ ਜਿਨ੍ਹਾਂ ਦਾ ਇਹ ਵੱਡਾ ਨੁਕਸਾਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।